जय हिंद नमस्कार ससिका दोस्तों मैं आपका अपना संजीव बाबा दोस्तों जीवी की ਤੁਹਾਨੂੰ ਪਤਾ ਹੀ ਹੈ ਕਿ ਲੋਹੜੀ ਦਾ ਤਿਹਾਰ ਕੋਲ ਕੱਲ ਬਹੁਤ ਹੀ ਉਤਮਤਾ ਨਾਲ ਮਨਾਇਆ ਜਾਏਗਾ ਉਸ ਦੇ ਸਬੰਧ ਵਿੱਚ ਪੂਰੇ ਬਾਜ਼ਾਰਾਂ ਵਿੱਚ ਜੜੀਆਂ ਰੌਣਕਾਂ ਲੱਗੀਆਂ ਨੇ ਖਾਸ ਕਰ ਗੱਲ ਕਰੀਏ ਤਾਂ ਹਰ ਕਿਸੇ ਦੀ ਜ਼ੁਬਾਨ ਤੇ ਜਿਹੜਾ ਹੈ ਪਤੰਗਾ ਦਾ ਨਾਮ ਹੈਗਾ ਬਹੁਤ ਜ਼ਿਆਦਾ ਰੌਣਕ ਮਿਖ ਦੇਖਣ ਨੂੰ ਮਿਲ ਰਹੀ ਹੈ ਖਾਸ ਕਰ ਗੱਲ ਕਰੀਏ ਤਾਂ ਆਪਾਂ ਇਸ ਟਾਈਮ ਆਪਾਂ ਬਰਾਹ ਪ੍ਰੋਡ ਤੇ ਖੜੇ ਆ ਉਥੇ ਬਹੁਤ ਜ਼ਿਆਦਾ ਜੜੀਆਂ ਪਤੰਗਾ ਜੜੀਆਂ ਵਿਕਰੀਆਂ ਨੇ ਬਹੁਤ ਸਾਰੇ ਜਿਹੜੇ ਕਸਟਮਰ ਹੈਗੇ ਆ ਉਹ ਕਾਈਟਾਂ ਪਤੰਗਾ ਲੈ ਰਹੇ ਨੇ ਬਹੁਤ ਸਾਰੇ ਜਿਹੜੇ ਲੋਕ ਆ ਗਏ ਹਜੇ ਵੀ ਰਾਤ ਪੂਰਾ ਹਨੇਰਾ ਹੋ ਚੁੱਕਿਆ ਪਰ ਫਿਰ ਵੀ ਜਿਹੜਾ ਹੈ ਪਤੰਗਾ ਲੈਣ ਵਾਲਿਆਂ ਦਾ ਬਹੁਤ ਜ਼ਿਆਦਾ ਰਸ਼ਕ ਹੈ ਤੇ ਹਰ ਤਰ੍ਹਾਂ ਦੀ ਜਿਹੜੀ ਪਤੰਗ ਹੈਗੀ ਹੈ ਇਸ ਟਾਈਮ ਅਵੇਲੇਬਲ ਹੈਗੀ ਹੈ ਛੋਟੀ ਤੋਂ ਲੈ ਕੇ ਵੱਡੀ ਤੱਕ ਖਾਸ ਕਰ ਜਿਹੜੇ ਬੱਚੇ ਆ ਵੱਡੇ ਹੈਗੇ ਆ ਉਹ ਤਕਰੀਬਨ ਸਾਰੇ ਜਿਹੜੇ ਪੁੱਜੇ ਨੇ ਔਰ ਕੱਲ ਪੂਰੇ ਭਾਰਤ ਵਿੱਚ ਜਿਹੜਾ ਹੈ ਲੋੜੀਆਂ ਤਿਹਾਰ ਬਹੁਤ ਹੀ ਧੂਮਤਾਰ ਮਨਾਇਆ ਜਾਏਗਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਜਿਹੜੇ ਲੋਕ ਆ ਗਏ ਖੜੇ ਨੇ ਇਹ ਦੇਖੋ ਪਤੰਗ ਬਹੁਤ ਵੱਡੀ ਪਤੰਗ ਹੈ ਇਹ तकरीबन ਆਪਾਂ ਦੁਕਾਨਦਾਰਾਂ ਨਾਲ ਜਿਹੜੇ ਇੱਥੇ ਲੈਣ ਆਏ ਪਤੰਗਾਂ ਲੈਣ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦੇ ਨੇ ਪਤੰਗ ਬਾਜੀ ਬਾਜੀ ਜਿਹੜੇ ਤੇ ਪਤੰਗ ਚੜਾਉਂਦਾ ਸ਼ੌਕੀਨ ਨੇ ਉਹਨਾਂ ਨੂੰ ਪਤੰਗਾਂ ਬਾਰੇ ਪੁੱਛਾਂਗੇ ਕਿ ਕੀ ਕਹਿੰਦੇ ਨੇ ਕਿਹੜੀ ਪਤੰਗ ਨੂੰ ਪਸੰਦ ਕਰਦੇ ਨੇ ਹੁਣ ਇਹਨੇ ਤੁਹਾਨੂੰ ਆਪਾਂ ਤੁਹਾਨੂੰ ਦੱਸਿਆ ਹੈ ਕਿ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਪਤੰਗਾਂ ਖਰੀਦ ਰਹੇ ਨੇ ਖਾਸ ਕਰ ਗੱਲ ਕਰੀਏ ਤਾਂ ਬਿਹਰਾਮਪੁਰ ਰੋਡ ਤੇ ਬਹੁਤ ਜ਼ਿਆਦਾ ਰਸ਼ਕ ਪਤੰਗਾਂ ਲੈਣ ਵਾਸਤੇ ਡੋਰੀ ਬਹੁਤ ਸਾਰੇ ਲੈ ਰਹੇ ਆ तकरीबन ਸਰਕਾਰ ਵੱਲੋਂ ਜਿਹੜਾ ਚਾਈਨਾ ਡੋਰ ਦੀ ਮਨਾਹੀ ਕੀਤੀ ਗਈ ਹੈ ਉਸ ਦੇ ਬਾਵਜੂਦ ਵੀ ਕੁਝ ਜਿਹੜੇ ਆ ਚਾਈਨਾ ਡੋਰ ਦੀ ਵਰਤੋਂ ਕਰ ਰਹੇ ਪਰ ਬਹੁਤ ਸਾਰੇ ਜਿਹੜੇ ਆ ਆਮ ਧਾਗੇ ਵਾਲੀ ਡੋਰ ਦੀ ਵਰਤੋਂ ਕਰ ਰਹੇ ਨੇ ਸਾਡੇ ਨਾਲ ਦੁਕਾਨਦਾਰ ਵੀ ਖੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਕਿਸ ਤਰ੍ਹਾਂ ਦਾ ਮਹੌਲ ਰਿਹਾ ਪਤੰਗ ਚੰਗਰ ਜੀ ਸਰ ਹਾਂਜੀ ਮੈਂ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਔਰ ਬਕਰ ਸੰਕਰਾਂਤੀ ਦੀ ਲੱਖ ਲੱਖ ਵਧਾਈ ਦਿਨਾ ਹਾਂ ਮੈਂ ਬਸ ਇਹ ਹੀ ਕਹਿਣਾ ਚਾਹੁੰਦਾ ਹਾਂ ਸਰਕਾਰ ਦਾ ਬੜੇ ਵਾਦੇ ਕਰਦੀ ਆ ਕਿ ਚਾਈਨਾ ਡੋਰ ਤੇ ਪਾਬੰਦੀ ਲਾਈ ਜਾਵੇ ਪਰ ਅਸੀਂ ਕੀ ਕਰ ਸਕਨੇ ਆ ਅਸੀਂ ਤਾਂ ਬਿਲਕੁਲ ਪਾਬੰਦੀ ਦੇ ਕਹਨੇ ਆ ਪਰ ਜੋ ਇਹ ਲੱਖਾਂ ਰੁਪਏ ਦਾ ਸਮਾਨ ਤਾਂ ਅਗੇ ਰਖੀਦਾ ਹੋਇਆ ਦੱਸੋ ਇਹਦਾ ਕੀ ਕਰੀਏ ਸਰਕਾਰ ਨੂੰ ਇਸ ਚੀਜ਼ ਦਾ ਜਵਾਬ ਦੇਵੇ ਪਹਿਲੇ ਦੱਸੋ ਸਰਕਾਰ ਖਰੀਦੇ ਕੀ ਸਾਡੇ ਕੋਲ ਦੱਸੋ ਪਹਿਲੇ ਜਿਹੜਾ ਵੀ ਕੋਈ ਜਾਂਦਾ ਕਹਿੰਦਾ ਚੈਨਾ ਦਾ ਗੱਟੂ ਦੋ ਕਿੱਥੋਂ ਦੇਈਏ ਦੱਸੋ ਉਹ ਮੜਿਆ ਇਸ ਗੱਲ ਕਰਕੇ ਹੀ ਬੜੇ ਪਰੇਸ਼ਾਨ ਆ ਸਾਡਾ ਲੱਖਾਂ ਦਾ ਸਮਾਨ ਸਾਡੇ ਅੰਦਰ ਰਹਿ ਗਿਆ ਅਸੀਂ ਕੀ ਕਰ ਸਕਨੇ ਇਸ ਹਿਥਿਆਰ ਨਾਲ ਸਾਡੇ ਚਿਹਰੇ ਤੇ ਬਿਲਕੁਲ ਖੁਸ਼ੀ ਨਹੀਂ ਆ ਸਰ ਬੜੀ ਦੇ ਦੇ ਤੁਸੀਂ ਜਿਹੜਾ ਇਹ ਪਤੰਗਾ ਦਾ ਡੋਰਾ ਦਾ ਕੰਮ ਕਰ ਰਹੇ ਹੋ ਕਿੰਨਾ ਪੁਰਾਣਾ ਨਾਡਾ ਕੰਮ ਆ 67 ਆ ਵੀ ਸਾਲ ਪੁਰਾਣਾ ਕੰਮ ਹੈ ਤੇ ਕੀ ਫਰਕ ਨਹੀਂ ਲੱਗਦਾ ਤੁਹਾਨੂੰ ਸਰ ਫਰਕ ਲੱਗਦਾ ਹੈ ਸਰਕਾਰ ਦੇ ਹੁਕਮ ਦੇ ਪਾਲਣਾ ਕਰਨਾ ਚਾਹੁੰਦੇ ਆ ਪਰ ਸਰਕਾਰ ਵੀ ਸਾਡਾ ਜਵਾਬ ਦੇਵੇ ਕਿ ਸਾਰੇ ਉਹਨੂੰ ਬੰਦ ਕਰਾਂ ਠੀਕ ਹੈ ਨਾ ਪਰ ਸਰਕਾਰ ਕੋਈ ਹੱਲ ਦੇਖਦੇ ਨਹੀਂ ਅੱਜ ਤਾਂ ਨਿੱਕੇ ਨਿੱਕੇ ਸ਼ਰਾਦੂ ਜਾਂਦੇ ਆ ਘਰਾਂ ਦੇ ਵਿੱਚ ਬੇਟੀਆਂ ਲਾ ਕੇ ਵੇਚਦੇ ਆ ਹੈ ਦੁਕਾਨਾਂ ਵਾਲੇ ਪੁੱਛਦੇ ਆ ਕਿ ਹੋਰ ਨੂੰ ਪੁੱਛਦੇ ਨਹੀਂ ਮੈਂ ਤਾਂ ਹੁਣ ਜਿਹੜੇ ਗੁੱਡੀਆਂ ਚੜਹਦੇ ਸਵੇਰੇ ਉਹਨਾਂ ਨੂੰ ਫੜਨਾ ਬੜੇ ਵਾਦੇ ਕਰਦੇ ਡਰੋਨਾਂ ਛੱਡੀਆਂ ਕਿਹੜੀ ਕਿਹੜੀ ਡਰੋਨ ਛੱਡੀਆਂ ਇਹਨਾਂ ਨੇ ਉਹਨਾਂ ਦੇ ਮਾਪਿਆਂ ਨੂੰ ਕਹਿੰਦੇ ਕਿਤੇ ਉਹਨਾਂ ਦੇ ਮਾਪਿਆਂ ਦੇ ਮੈਂ ਕਹਿੰਦਾ ਪੁੱਛੋ ਉਹਨਾਂ ਨੂੰ ਜਿਹੜੇ ਮਾਪਿਆਂ ਕੋਲ ਲੈ ਕੇ ਦਿੰਦੇ ਉਹਨਾਂ ਨੂੰ ਵੀ ਆਓ ਜੀ ਉਹਨੂੰ ਗੱਟੂ ਦੋ ਚੈਨਾ ਦਾ ਲੈ ਕੇ ਦਿਓ ਅਸੀਂ ਸਵੇਰ ਦੇ ਪਰੇਸ਼ਾਨ ਹੋ ਗਏ ਆ ਆ ਲੱਖ ਰੁਪਏ ਦਾ ਮਾਲ ਆ 10 ਬੇਟੇ ਮੇਰੇ ਘਰ ਲੱਗੇ ਸਵੇਰ ਦੇ ਦੋ ਬੇਟੇ ਲਾਈਆਂ 20 ਗੱਟੂ ਨਹੀਂ ਵੇਚਿਆ ਇਹਦੇ ਵਿੱਚੋਂ ਮੈਂ ਦੱਸੋ ਸਰ ਮੈਂ ਆ ਤੇ ਲੋਹੜੀ ਦਾ ਕੀ ਕਰਨਾ ਨੂੰ ਸਾਨੂੰ ਲੋਹੜੀ ਦੀ ਬੜੀ ਖੁਸ਼ੀ ਆ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਤੁਹਾਨੂੰ ਕبھی ਨਜ਼ਰ ਆ ਰਹੀ ਹੈ ਸਰ ਕਮੀ ਕਮੀ ਆ ਫੋਖੇ ਵਾ ਲੋਕਾਂ ਨੇ ਤਾਂ ਅਗੇ ਦੀ ਡੋਰ ਕਿਉਂ ਨਹੀਂ ਲਈ ਅਗਰ ਗੱਟੂ ਮਿਲਿਆ ਤਾਂ ਡੋਰ ਨਹੀਂ ਲਈ ਤਾਂ ਅਗੇ ਸਮਝਦਾ ਨਾ ਗੱਲ ਨੂੰ ਗੱਟੂ ਵੀ ਕਿੱਥੇ ਅਗੇ ਡੋਰ ਤਾਂ ਨਹੀਂ ਲਈ ਹੁਣ ਦੱਸੋ ਇਹਦਾ ਕੀ ਕਰੀਏ ਸਰਕਾਰ ਸਾਨੂੰ ਇਹਦਾ ਮੁਆਜਾ ਦੇਗੀ ਦੁਕਾਨਦਾਰ ਨੂੰ ਮੁਆਜਾ ਦੇਗੀ ਸਰਕਾਰ ਕਿ ਕਿਸਾਨ ਦੁਕਾਨਦਾਰ ਕਿਹਨਾਂ ਨੂੰ ਮੁਆਜਾ ਮਿਲਦਾ ਦੁਕਾਨਦਾਰ ਦਾ ਕਿਤੇ ਨਾ ਕਿਤੇ ਦੁਕਾਨਦਾਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਆ ਹਾਂਜੀ ਬਹੁਤ ਜ਼ਿਆਦਾ ਆਇਆ ਭਾਜੀ ਇਹਦੇ ਵਿੱਚ ਕਹਿੰਦੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ ਸਾਡਾ ਤੇ ਸਰ ਗੱਲ ਕਰੀਏ ਤਾਂ ਪਤੰਗਾ ਦਾ ਕਿਦਾਂ ਮੋਲ ਰਿਹਾ ਤੰਗਾ ਨਾਲ ਸਰ ਮੋਲ ਠੀਕ ਆ ਤੰਗਾ ਦੀ ਇੱਕ ਹੀ ਗੱਲ ਕਰ ਸਕਨੇ ਆ ਪਤੰਗਾ ਦੇ ਅੱਗੇ ਕੁਝ ਫੱਟ ਜਾਂਦੀਆਂ ਕੁਝ ਉਹ ਚੁੱਧਾ ਨੂੰ ਕੁਝ ਮਰ ਜਾਂਦੀ ਹੈਗਾ ਪਰ ਇਹ ਡੋਰ ਦਾ ਮਾਰਜਨ ਹੁੰਦਾ ਵੀ ਖਤਮ ਹੋ ਗਿਆ ਲੱਖਾਂ ਰੁਪਏ ਸਾਡੇ ਅੰਦਰ ਲੱਗ ਗਿਆ ਸਾਡਾ ਆਏ ਕਿੱਥੋਂ ਦੇਾਂਗੇ ਆਏ ਵੀ ਲੈ ਕੇ ਕਿਹਾ ਤੂੰ ਫਾਇਨੈਂਸ ਤੇ ਪੈਸੇ ਲਾਏ ਦੇ ਆ ਤੋ ਚਲੋ ਦਿਨ ਤਿਹਾਰ ਲੱਗੇਗਾ ਤੇ ਪੈਸੇ ਦੇ ਦਾਂਗੇ ਸਰ ਪਰ ਐਸੀ ਕੀ ਕਰੀ ਹੋਂ ਦੱਸੋ ਦਿਸੇ ਸਾਹਿਬ ਜਵਾਬ ਦਿੰਦੇ ਨੇ ਜਿਹੜੇ ਕਹਿੰਦੇ ਆ ਜੀ ਲਓ ਜੀ ਆਪਾਂ ਪਰਚੇ ਦਰਜ ਕਰ ਦਾਂਗੇ ਇਹ ਕਰ ਦਾਂਗੇ ਉਹ ਕਰ ਦਾਂਗੇ ਕਿੱਥੇ ਪਰਚਾ ਦਰਜ ਕੀਤਾ ਕਿੱਦਾਂ ਕਿਦਾਂ ਦੱਸਣਾ ਅਜ ਤੱਕ ਆ ਗਿਆ ਨੂੰ ਗਰਦਾਸ ਬੋਲ ਜੀ ਕਿੰਨੂੰ ਫੜਿਆ ਇਹਨਾਂ ਨੇ ਦੱਸੋ ਪਹਿਲੇ ਮੈਨੂੰ ਕਿਤੇ ਨਾ ਕਿਤੇ ਦੁਕਾਨਦਾਰਾਂ ਚ ਬਹੁਤ ਜਿਹੜਾ ਰੋਸ ਦਿਖਾਈ ਦੇ ਰਿਹਾ ਹੈ ਉਹਨਾਂ ਦੇ ਅਨੁਸਾਰ ਜਿਹੜੇ ਚਾਈਨਾ ਡੋਰ ਹਜੇ ਵੀ ਵਿਕ ਰਹੀ ਹੈ ਇਹ ਪ੍ਰਸ਼ਾਸਨ ਜਿਹੜਾ ਬਿਲਕੁਲ ਕੰਟਰੋਲ ਨਹੀਂ ਕਰ ਰ ਪਈ ਬਹੁਤ ਸਾਰੇ ਜਿਹੜੇ ਇਹਨਾਂ ਨੇ ਸਿੰਪਲ ਡੋਰ ਜਿਹੜੇ ਧਾਗੇ ਦੀ ਡੋਰ ਜਿਹੜੀ ਹੈ ਲਿਆ ਕੇ ਰੱਖੀ ਹੈ ਪਰ ਹਜੇ ਵੀ ਬਹੁਤ ਘੱਟ ਜਿਹੜੀ ਹੈ ਇਹ ਵਿਕੀ ਗਈ ਹੈ ਸਰ ਜਿਹੜੀ ਹੈ ਟਾੜੀ ਪਤੰਗ ਕੀ ਹੈ ਇਹ ਕਿੱਥੋਂ ਮਤਲਬ ਕਿ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ ਸਰ ਪਤੰਗ ਸਾਡੇ 5 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਆ 500 ਰੁਪਏ ਤੱਕ ਵਿਕ ਜਾਂਦੀ ਹੈ ਪਤੰਗ ਦਾ ਮੈਂ ਦੇਖ ਰਿਹਾ ਹਜੇ ਵੀ ਬਹੁਤ ਜ਼ਿਆਦਾ ਭੀੜ ਪਈ ਹੋਈ ਹੈ ਗਿਆ ਕਿਸ ਤਰ੍ਹਾਂ ਦਾ ਰਿਹਾ ਸਰ ਠੀਕ ਹੈ ਪਤੰਗਾ ਤਾਂ ਠੀਕ ਹੈ ਵੇਖੀਆਂ ਪਰ ਸਰ ਡੋਰ ਹੀ ਨਹੀਂ ਵਿਕੀ ਤਾਂ ਇਹ ਪਤੰਗਾ ਵੇਚ ਕੇ ਕੀ ਲੈਣਾ ਚੋ ਪਤੰਗਾ ਤਾਂ ਸਮਝ ਲਓਗੇ ਪੈਸੇ ਪੂਰੇ ਕਿਤੇ ਕੁਝ ਫਟ ਗਏ ਤੇ ਕੁਝ ਵੇਚ ਵੇਚਨੇ ਪਰ ਡੋਰ ਵੀ ਤਾਂ ਵਿਕਣੀ ਚਾਹੀਦੀ ਨੇ ਧਾਗੇ ਦੀ ਤੇ ਕਿਉਂ ਨਹੀਂ ਵਿਕੀ ਅਗਰ ਚੈਨਾ ਗਟੂ ਵੇਚ ਗਿਆ ਤਾਂ ਹੀ ਨਹੀਂ ਡੋਰ ਵਿਕੀ ਹੈ ਇਹਦਾ ਮਤਲਬ ਕਿ ਸਰਕਾਰ ਜਿਹੜੇ ਦਾਅਵੇ ਕਰ ਰਹੀ ਹੈ ਬਿਲਕੁਲ ਖੋਖਲੇ ਗਾ ਤਾਰਾਂ ਨੂੰ ਪੁੱਛਦੇ ਆ ਜਿਹੜੇ ਹੋਰ ਕਈ ਘਰਾਂ ਦੇ ਵਿੱਚ ਵੇਚਦੇ ਉਹਨਾਂ ਨੂੰ ਕੋਈ ਫੜਦੇ ਹੈ ਛੋਟੇ ਛੋਟੇ ਬੱਚੇ ਆਈਕਲ ਕਹਿੰਦੇ ਲੋ ਜੀ ਮੈਂ ਦੋ ਬੇਟੀਆਂ ਲੈ ਕੇ ਵੇਚਦੀਆਂ ਮੈਂ ਚਾਰ ਲੈ ਕੇ ਵੇਚਦੀਆਂ ਉਹ ਕਿੱਥੋਂ ਆਂਦੀਆਂ ਪਹਿਲ ਦੱਸੋ ਫੈਕਟਰੀਆਂ ਬੰਦ ਕਰਾਂ ਕਿੱਥੇ ਬੰਦਾ ਮੈਨੂ ਫੈਕਟਰੀ ਬੰਦ ਕਰਨ ਉਹਨਾਂ ਦੀ ਬਸ ਫੇਰ ਹੀ ਗੱਲ ਆ ਵੀ ਕਹਿੰਦੇ ਇਹ ਸਰਕਾਰ ਤੋਂ ਸਾਨੂੰ ਮੁਆਜਰਾ ਦੇ ਕੇ ਦਾ ਅਗਰ ਕਿਸਾਨ ਨੂੰ ਫਸਲ ਖਰਾ ਦਾ ਮੁਆਜਰਾ ਦਿਨ ਸਾਨੂੰ ਵੀ ਦੇਣ ਸਾਨੂੰ ਵੀ ਸਬਸਿਡੀ ਦੇਣ ਠੀਕ ਹੈ ਤੁਹਾਡੀ ਨਹੀਂ ਤੂੰ ਇਮਾਨਦਾਰੀ ਨਾਲ ਕੰਮ ਕੀਤਾ ਤੁਹਾਨੂੰ ਨਾਮ ਦੇਣੇ ਤੇ ਹਿੰਦੀ ਸਰਕਾਰ ਕੁਛਾਂ ਨੂੰ ਦਿੰਦੇ ਡੀਸੀ ਸਾਹਿਬ ਕੁਛ ਇਹ ਸਾਰੇ ਸਾਡੇ ਨਾਲ ਦੁਕਾਨਦਾਰ ਬਹੁਤ ਹੀ ਪਰੇਸ਼ਾਨ ਦਿਖਾਈ ਦੇ ਰਹੇ ਨੇ ਕਿ ਚਾਈਨਾ ਡੋਰ ਤੇ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਕਮੀ ਹੈ ਉਹ ਮਤਲਬ ਕਿ ਪ੍ਰਸ਼ਾਸਨ ਜਿਹੜਾ ਹੈ ਡੋਰ ਦੀ ਇਹ ਜਿਹੜੀ ਚਾਈਨਾ ਡੋਰ ਹੈ ਉਹ ਤੇ ਨਕੀਲ ਨਹੀਂ ਕੱਸ ਪਾ ਰਹੀ ਔਰ ਬੇਤੜਕ ਜਿਹੜਾ ਹੈ ਵਿਕਿਆ ਪਰ ਫਿਰ ਵੀ ਕਿਤੇ ਨਾ ਕਿਤੇ ਦੁਕਾਨਦਾਰਾਂ ਚ ਰੋਸ਼ ਹੈ ਕਿ ਹਾਂ ਵੀ ਜਿਹੜਾ ਸਾਡਾ ਕਮਾਈ ਦਾ ਸਾਧਨ ਹੈਗਾ ਸੀ ਉਹ ਬਿਲਕੁਲ ਜਿਹੜਾ ਹੈ ਠੱਪ ਹੋ ਗਿਆ ਤੇ ਆਪਾਂ ਹੋਰ ਵੀ ਜਿਹੜੇ ਆ ਸਾਡੇ ਕਸਟਮਰ ਹੈਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਇਤਿਹਾਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਸਰ ਕੀ ਨਾਟਾ ਮੇਰਾ ਨਾਮ ਤਰਨ ਕੁਮਾਰ ਹੈ ਜੀ ਤਰੁਨਜੀ ਤੁਸੀਂ ਇੱਥੇ ਪਤੰਗਾ ਲੈਣ ਆਏ ਹੋ ਨਹੀਂ ਪਤੰਗਾ ਲੈ ਨਹੀਂ ਮੈਂ ਇੱਥੇ ਸਪੈਸ਼ਲ ਪਠਾਨਕੋਟ ਦੀ ਲੋੜੀ ਵੇਖਣਾ ਹੈ ਇਸ ਵਾਰ ਇੱਥੇ ਮੇਰੀ ਭੂਆ ਉਹਨੇ ਰਹਿੰਦੇ ਨੇ ਸਪੈਸ਼ਲ ਪਠਾਨਕੋਟ ਦੀ ਲੋੜੀ ਵੇਖਣਾ ਹੈ ਇਸ ਵਾਰ ਮੈਨੂੰ ਸੱਦਿਆ ਗਿਆ ਕੀ ਖਾਸੀਅਤ ਹੈ ਗੁਰਦਾਸਪੁਰ ਦੀ ਕਿ ਜਿਹੜਾ ਤੁਸੀਂ ਪਠਾਨਕੋਟ ਛੜ ਕੇ ਇੱਥੇ ਆਏ ਹੋ ਇੱਥੇ ਖਾਸੀਅਤ ਹੈ ਵੀ ਇੱਥੇ ਜਦ ਦਦਵਾਲੀ ਤੇ ਪਟਾਕੇ ਵੇਖਦੇ ਆ ਐਦਾਂ ਇੱਥੇ ਮੇਲਿਆਂ ਵਾਂਗ ਗੁੱਡੀ ਵੇਖਦੀ ਆ ਦੀਵਾਰਕੀ ਉਹ ਚੀਜ਼ ਹੱਟੇ ਉੱਧੇ ਨਹੀਂ ਆਗੀ ਪਠਾਨਕੋਟ ਦੇ ਇੱਥੇ ਆ ਖਾਸੀਅਤ ਹੈ ਕਿਤਨਾ ਕਿਤੇ ਗੁਰਦਾਸਪੁਰ ਨਾਲ ਟੜਾ ਪਿਆਰ ਜੁੜਿਆ ਹਾਂਜੀ ਤੇ ਸਰ ਚਾਈਨਾ ਡੋਰ ਤੇ ਜਿਹੜੀ ਹੈ ਹਜੇਪੁਰੀ ਤਰ੍ਹਾਂ ਜਿਹੜੀ ਹੈ ਨਿਕਲ ਨਹੀਂ ਪਾਈ ਜਾ ਰਹੀ ਕੀ ਕਹਿਣਾ ਚਾਹੋਗੇ ਕਿ ਹਾਂ ਵੀ ਚਾਈਨਾ ਡੋਰ ਠੀਕ ਹੈ ਕਿ ਤਾਂ ਆਮਤਾ ਕੇ ਵਾਲੀ ਡੋਰ ਵਰਤਣੀ ਚਾਹੀਦੀ ਹੈ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਆਮਤਾ ਕੇ ਵਾਲੀ ਡੋਰੀ ਵਿਕਣੀ ਚਾਹੀਦੀ ਹੈ ਚਾਈਨਾ ਡੋਰ ਬਹੁਤ ਹੀ ਜ਼ਿਆਦਾ ਹਾਨੀ ਕਰ ਕਾ ਸਾਡੇ ਵਸਤੇ ਇਹਨਾਂ ਨਾਲ ਬੋਤਾਂ ਦੀ ਜ਼ਿਆਦਾ ਮੋਤਾ ਹੋਈਆਂ ਨੇ ਬਹੁਤ ਹਾਨੀ ਕਰ ਕਰ ਤੇ ਮੈਂ ਬੇਨਤੀ ਕਰਦਾ ਕਿ ਚਾਈਨਾ ਡੋਰ ਦਾ ਘੱਟ ਤੋਂ ਘੱਟ ਇਸਤੇਮਾਲ ਕਰੇ ਤੇ ਕਾਗੇ ਵਾਲੀ ਡੋਰ ਜ਼ਿਆਦਾ ਵਰਤ ਇਹ ਸਾਡੇ ਸਾਡੇ ਨਾਲ ਜਿਹੜੇ ਆ ਪਠਾਨਕੋਟ ਤੇ ਆਏ ਰਹੇ ਸੀ ਉਹਨਾਂ ਨੇ ਬਿਲਕੁਲ ਵਧੀਆ ਕਿਹਾ ਕਿ ਜਿਹੜੇ ਆ ਚਾਈਨਾ ਡੋਰ ਬਿਲਕੁਲ ਬੰਦ ਹੋਣੀ ਚਾਹੀਦੀ ਆ ਆਮ ਜਿਹੜੀ ਧਾਗੇ ਵਾਲੀ ਡੋਰ ਆ ਕੀ ਹੈ ਉਹੀ ਵਰਤੋਂ ਹੋਣੀ ਚਾਹੀਦੀ ਆ ਦੁਕਾਨਦਾਰ ਵੀ ਪਰੇਸ਼ਾਨ ਨੇ ਤੇ ਜਿਹੜੇ ਗਾਹ ਕਰਨੇ ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ ਮੈਂ ਤੁਹਾਡਾ ਆਪਣਾ ਸਜੀਪਾਵਾ